ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਖਾਲਸਤਾਨੀ ਖੁੱਤਿਆਂ ਨੇ ਸਰੀ ਦੇ ਵਿੱਚ ਗੁਰੂ ਨਾਨਕ ਸਿੱਖ ਟੈਂਪਲ ਵਿਖੇ ਦੂਤਾਵਾਸ ਬਣਾਇਆ ਸੀ ਲਿਖ ਦਿੱਤਾ ਸੀ ਜਾਨੀ ਕਿ ਇੱਕ ਅੰਬੈਸੀ ਬਣਾ ਦਿੱਤੀ ਗਈ ਸੀ ਕੇਵਲ ਲਿਖਿਆ ਸੀ ਉੱਥੇ ਉਹਦੇ ਰਿਜ਼ਲਟ ਜਿਹੜੇ ਨੇ ਉਹ ਆਉਣੇ ਸ਼ੁਰੂ ਹੋ ਗਏ ਰਿਜ਼ਲਟ ਕੀ ਨੇ ਇਹ ਤੁਹਾਨੂੰ ਮੈਂ ਥੋੜੇ ਜਿ ਮਿੰਟਾਂ ਵਿੱਚ ਦੱਸਣ ਲੱਗਾ ਸਭ ਤੋਂ ਪਹਿਲਾਂ ਤਾਂ ਜਿਹੜੇ ਬੰਦੇ ਉਸ ਗੁਰਦੁਆਰੇ ਮੱਥਾ ਟੇਕਣ ਜਾਂਦੇ ਸੀ ਉਹਨਾਂ ਦੀ ਪੁਸ਼ਕਿਸ਼ ਹੋ ਰਹੀ ਹੈ ਉਹਨੇ ਪ੍ਰਾਪਰਟੀਆਂ ਚੈੱਕ ਹੋ ਰਹੀਆਂ ਨੇ ਉਹਦਾ ਕਾਰੋਬਾਰ ਕੀ ਹੈ ਇਹ ਉਥੋਂ ਦੀ ਸਰਕਾਰ ਕੈਨੇਡਾ ਦੀ ਯਾਨੀ ਕਿ ਪੁਸ਼ਕਿਸ਼ ਕਰ ਰਹੀ ਹੈ ਉਹਨਾਂ ਤੋਂ ਔਰ ਜਿੱਤੇ ਮਾੜਾ ਜੋ ਸ਼ੱਕ ਪੈਂਦਾ ਉਹਦਾ ਪਾਸਪੋਰਟ ਫੜ ਲੈਂਦੇ ਆ। ਮਤਲਬ ਕਿ ਕਿਤੋਂ ਵੀ ਰਿਪੋਰਟ ਕੀਤਾ ਜਾ ਸਕਦਾ ਹੈ। ਕਿਦੋਂ ਕਦੋਂ ਵੀ ਰਿਪੋਰਟ ਕੀਤਾ ਜਾ ਸਕਦਾ ਉਹਨਾਂ ਨੂੰ। ਦੂਜੀ ਗੱਲ ਤੇ ਜਿਹੜੇ-ਜਿਹੜੇ ਉਹ ਲੋਕ ਇਨਵੋਲਵ ਸੀ ਉਸ ਘਟਨਾ ਕਰਮ ਦੇ ਵਿੱਚ ਉਹ ਜਿੱਥੇ-ਜਿੱਥੇ ਜੌਬਾਂ ਕਰਦੇ ਸੀ ਉਨ੍ਹਾਂ ਤੇ ਹੁਣ ਸ਼ੱਕ ਕੀਤਾ ਜਾ ਸਕਦਾ ਹੈ ਤੇ ਉਨ੍ਹਾਂ ਦੀ ਪੁੱਛਗਿੱਛ ਉਨ੍ਹਾਂ ਦੇ ਜਿਹੜੇ ਕੰਮ ਵਾਲੇ ਮਾਲਕ ਨੇ ਉਹ ਕਰ ਰਹੇ ਨੇ ਕਈਆਂ ਨੂੰ ਕੰਮ ਤੋਂ ਹਟਾ ਦਿੱਤਾ ਗਿਆ ਤੇ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਇੱਕ ਸਟੂਡੈਂਟ ਕੁੜੇ ਗਏ ਸੀ ਮਹਾਲੀ ਤੋਂ ਉਹ ਕਹਿੰਦੇ ਜੀ ਮੈਂ ਦਫ਼ਤਰ ਦੇ ਵਿੱਚ ਜਿਹੜੀ ਨੇਸ਼ਨ ਮਾਰਚ ਦੇ ਰਸ਼ੀਦ ਕਟਾਉਣੇ ਆ ਕਹਿੰਦੇ ਉਹ ਕਟਾਉਣ ਗਏ ਸੀ ਕਹਿੰਦੇ ਉੱਥੇ ਸੀਐਡੀ ਦੇ ਬੰਦੇ ਖੜੇ ਸੀ ਕੈਨੇਡਾ ਪੁਲਿਸ ਦੇ ਤੇ ਉਹਨਾਂ ਨੇ ਕਹਿੰਦੇ ਮੈਨੂੰ ਜਦੋਂ ਮੈਂ ਦਫ਼ਤਰ ਤੋਂ ਬਾਹਰ ਆਈ ਪੁੱਛਿਆ ਵੀ ਤੁਸੀਂ ਕੀ ਕਰਨ ਗਏ ਸੀ ਕਹਿੰਦੀ ਮੈਂ ਦੱਸ ਦਿੱਤਾ ਕਹਿੰਦੇ ਉਹਨਾਂ ਨੇ ਮੈਥੋਂ ਇੱਕ ਘੰਟਾ ਪੁੱਛਗਿੱਛ ਕੀਤੀ ਕਿ ਮੈਂ 100 ਡਾਲਰ ਦੀ ਰਸੀਦ ਕਟਾਈ ਸੀ ਕਿ ਉਹਨਾਂ ਨੇ ਮੇਰਾ ਬੈਂਕ ਅਕਾਊਂਟ ਮੰਗਿਆ ਡਿਟੇਲ ਮੰਗੀ ਫਿਰ ਜਿਸ ਮੈਂ ਜੋਬ ਕਰਦੀ ਆ ਕਹਿੰਦੀ ਉਹ ਜੋਬ ਵਾਲੇ ਮਾਲਕ ਦਾ ਨੰਬਰ ਮੰਗਿਆ ਉਹਦੇ ਨਾਲ ਕਹਿੰਦੀ ਗੱਲਬਾਤ ਹੋਈ ਫਿਰ ਮੇਰੀ ਪੇ ਬਾਰੇ ਪੁੱਛਿਆ ਵੀ ਕਿੰਨੀ ਤੇਰੀ ਪੇ ਹੈ ਜਾਨਕਿ ਐਨੀ ਬ੍ਰਿਕੀ ਨਾਲ ਕਹਿੰਦੀ ਪੁੱਛ ਗਿਸ਼ ਹੋ ਰਹੀ ਹੈ ਇੱਕੋ ਕੁੜੀ ਕਹਿੰਦੀ ਕਹਿੰਦੀ ਮੇਰੇ ਨਾਲ ਇੱਕ ਮੁੰਡਾ ਸੀ ਕਹਿੰਦੇ ਉਹਦੀ ਜੋਬ ਚਲੀ ਗਈ ਕਹਿੰਦੀ ਮੈਂ ਉਹਨੂੰ ਬੇਵਕੂਫ ਨੂੰ ਸਮਝਾਇਆ ਸੀ ਵੀ ਤੂੰ ਸਿੱਧੇ ਤਰ੍ਹਾਂ ਪੱਗ ਬੰਨਿਆ ਕਰ ਕਹਿੰਦੀ ਉਹ ਗੋਲ ਦਮਾਲਾ ਬਨ ਕੇ ਖੰਡਾ ਲਾ ਕੇ ਚਲਾ ਗਿਆ ਇਹ ਤਾਜ਼ਾ ਤਾਜ਼ਾ ਕਹਿੰਦੀ ਖਾਲਸਤਾਨੀ ਬਣਿਆ ਸੀ ਉਹਨੂੰ ਕਹਿੰਦੀ ਜੌਬ ਤੋਂ ਹਟਾਤਾ ਉਹਦਾ ਪਾਸਪੋਰਟ ਫੜ ਲਿਆ ਜਾਣੇ ਕਿ ਜਿਹੜਾ ਇਹਨੇ ਦੂਤਾਵਾਸ ਬਣਾਇਆ ਸੀ ਉਹਦੇ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਉੱਥੇ ਪਰ ਦੂਜੀ ਗੱਲ ਜਿੰਨਾ ਕੜਮ ਚੌਧਰੀਆਂ ਨੇ ਉਦੂਤਾਵਾਸ ਬਣਾਉਣ ਬਾਅਦ ਤੇ ਪਲਾਨਿੰਗ ਕੀਤੀ ਸੀ ਉਹਨਾਂ ਦੇ ਘਰਾਂ ਵਿੱਚ ਘਰਾਂ ਵਾਲੀਆਂ ਨੂੰ ਪ੍ਰੇਸ਼ ਕਰੀ ਜਾਂਦੀਆਂ ਕਿਉਂਕਿ ਜਿਹੜੇ ਸਕੂਲਾਂ ਵਿੱਚ ਬੱਚੇ ਪੜ੍ਹਦੇ ਆ ਉਹਨਾਂ ਸਕੂਲਾਂ ਵਿੱਚ ਉਹਨਾਂ ਬੱਚਿਆਂ ਤੋਂ ਕਿਤੇ ਸਵਾਲ ਕੀਤੇ ਜਾ ਰਹੇ ਆ ਇਹ ਆਪਣਾ ਇੰਡੀਆ ਦਾ ਭਾਰਤ ਨਹੀਂ ਹੈਗਾ ਉਹ ਗੋਰੇ ਆ ਜਿਹੜੇ ਇੱਥੇ ਰਾਜ ਕਰਕੇ ਗਏ ਨੇ ਪੂਰੀ ਬਰੀਕੀ ਦੇ ਨਾਲ ਉਹ ਪੁਛਗਿਸ਼ ਕਰਦੇ ਆ ਮਤਲਬ ਇਹਨਾਂ ਨੇ ਗਲਤੀ ਐਡੀ ਵੱਡੀ ਕਰ ਦਿੱਤੀ ਬਿਉਤੇ ਖਾਲਸਤਾਨ ਦੇ ਨਾਂ ਤੇ ਜਿਹੜੀ ਅੰਬੈਸੀ ਬਣਾਈ ਦੂਤਾਬਾਚ ਲਿਖਿਆ ਤੇ ਉਹ ਖਮਿਆਜਾ ਹੁਣ ਹੋਰ ਲੋਕਾਂ ਨੂੰ ਭੁਗਤਣਾ ਪੈ ਰਿਹਾ ਮੈਂ ਅੱਜ ਕਿਸੇ ਦਾ ਨਾਂ ਨਹੀਂ ਲਿਆ ਕਿਉਂਕਿ ਫਿਰ ਨਾਂ ਲੈ ਕੇ ਪ੍ਰੋਬਲਮ ਪੈ ਜਾਂਦੀ ਹੈ ਪਰ ਜਿੰਨਾ ਬੰਦਿਆਂ ਨੇ ਮੈਨੂੰ ਇਹ ਗੱਲ ਦੱਸੀ ਹੈ ਉਹ ਕਹਿੰਦੇ ਵੀ ਇੰਨੀ ਗੱਲ ਜ਼ਰੂਰ ਕਰ ਦਿਓ ਵੀ ਜੇ ਲੋਕ ਥੋੜਾ ਜਿਹਾ ਸੰਭਲ ਜਾਣ ਨਹੀਂ ਇਹ ਜੁੱਤੀਆਂ ਖਾਣ ਨੂੰ ਕਹਿੰਦੇ ਨੇ ਥਾਂ ਕਰ ਲਿਆ ਕਹਿੰਦੇ ਬਹੁਤ ਧਿਆਨ ਤੇ ਸ਼ੱਕ ਕੀਤਾ ਜਾ ਰਿਹਾ ਹੈ ਹੋ ਸਕਦਾ ਕਹਿੰਦੇ ਉਹ ਗਵਰਨਮੈਂਟ ਸਿਕੰਜਾ ਕਸੇ ਵੀ ਇਹਨਾਂ ਨੂੰ ਇੱਥੇ ਰਿਪੋਰਟ ਕਰ ਦੇ ਹੁਣ ਜਿਹੜੇ ਇਹ ਖਾਲਤਾਨੀ ਅਜੇ ਕਰਤੂਤਾਂ ਕਰਦੇ ਨੇ ਇਹ ਤਾਂ ਸਰਕਾਰਾਂ ਦੀ ਚਾਪ ਪੁਲੂਸੀ ਕਰਦੇ ਆ ਤਾਂ ਹੀ ਲਿਖਤਾ ਲੁਧਦਾਬਾਦ ਤੋਂ ਇਹਨਾਂ ਨੇ ਉੱਥੇ ਤਾਂ ਹੀ ਅੰਬੈਸੀ ਬਣਾਤੀ ਖਾਲਤਾਨ ਦੇ ਨਾਂ ਤੇ ਹੁਣ ਚਾਪ ਪੁਲੂਸੀ ਕਰਨ ਵਾਲੇ ਜਿਹੜੇ ਟੌਟ ਵੀ ਕਿਹਾ ਜਾ ਸਕਦਾ ਹੈ ਏਜੰਟ ਕਿਹਾ ਜਾ ਸਕਦਾ ਹੈ ਪਰ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਇਹ ਕਰਤੂਤ ਹੈ ਇਹਨਾਂ ਦੀ ਆਸ਼ਾ ਜਿਹੜਾ ਉਹ ਗੁਰਦੁਆਰਾ ਹੈ ਨਾ ਗੁਰੂ ਨਾਨਕ ਸਿੱਖ ਟੈਂਪਲ ਉਹ ਬਜ਼ੁਰਗਾਂ ਦਾ ਬਣਾਇਆ ਹੋਇਆ ਗੁਰਦੁਆਰਾ ਹੈ ਉਹ ਬਜ਼ੁਰਗ ਰਹਿੰਦੇ ਸੀ ਤੇ ਇਹਨਾਂ ਖਾਲਸਾ ਨੇ ਨਿੱਜਰ ਵਰਗੇ ਨੇ ਉਹ ਤੇ ਕਬਜ਼ਾ ਕੀਤਾ ਸੀ ਸਟੂਡੈਂਟਾਂ ਨੂੰ ਬੜੀ ਸਹੂਲਤਾਂ ਉੱਥੋਂ ਮਿਲਦੀਆਂ ਸੀ ਇਹਨਾਂ ਨੇ ਉਹ ਗੁਰਦੁਆਰੇ ਤੇ ਕਬਜ਼ਾ ਕੀਤਾ ਕਬਜ਼ਾ ਕਰਕੇ ਉੱਤੇ ਲੁੱਟਾਂ ਲੁੱਟ ਪਛਟ ਕਰਨ ਵਾਸਤੇ ਅੱਡੇ ਬਣਾਏ ਜਿਹੜੇ ਗੈਂਗਸਟਰ ਜਾਂਦੇ ਸੀ ਇੱਥੇ ਪਹੁੰਚੜੇ ਹੋ ਕੇ ਭਾਰਤ ਤੋਂ ਇੰਡੀਆ ਤੋਂ ਉਹਨਾਂ ਵੀ ਠਹਿਰਾਣੇ ਉੱਤੇ ਆ ਜਿਹੜੇ ਪਿੱਛੇ ਜੇ ਗੈਂਗਸਟਰ ਫੜੇ ਨੇ ਕੈਨੇਡਾ ਦੇ ਵਿੱਚ ਕਹੀ ਜਨਨ ਕਿ ਕੁੱਲ ਮਿਲਾ ਕੇ ਕਹਿ ਲੋ ਵੀ ਜਿਹੜਾ ਇਹਨਾਂ ਨੇ ਗੰਦ ਪਹਿਲਾਂ ਪਾਇਆ ਸੀ ਉਹਦੀ ਹੁਣ ਸਫਾਈ ਕੈਨੇਡਾ ਸਰਕਾਰ ਸ਼ਾਇਦ ਕਰੂਗੀ ਲੱਛਣ ਇਹ ਲੱਗਦੇ ਆ ਮੈਂ ਬੇਨਤੀ ਤਾਂ ਕਰ ਰਿਹਾ ਵੀ ਇਹ ਜਿਹੜੇ ਖਾਲਸਤਾਨੇ ਖੋਤੇ ਨੇ ਜੇ ਥੋੜਾ ਬੋਤਾਂ ਨੇ ਦੂਰ ਰਹੋਗੇ ਤਾਂ ਚੰਗੇ ਰਹੋਗੇ ਨਹੀਂ ਜਿਹਨੇ ਵੀ ਕਾਰੋਬਾਰਤ ਸ਼ੁਰੂ ਕੀਤਾ ਜਨਰਲ ਕਰ ਲਿਆ ਠੀਕ ਹੈ ਹੋਰ ਵਧਾਉਣ ਦੀ ਕੋਸ਼ਿਸ਼ ਨਾ ਕਰਿਓ ਕਿਉਂਕਿ ਫਿਰ ਮੌਕੇ ਤੇ ਵੇਚਿਆ ਨਹੀਂ ਜਾਣਾ ਤੇ ਗਵਰਨਮੈਂਟ ਦਾ ਪਤਾ ਕੋਈ ਨਹੀਂ ਕਦੋਂ ਕਹਿੰਦੇ ਵੀ ਚੱਕੋ ਠੰਡ ਟੰਡ ਫੋੜੀ ਚਲੋ ਇੰਡੀਆ ਤੇ ਇਹ ਕਰਤੂਤਾਂ ਇਹਨਾਂ ਖਾਲਸਤਾਨੇ ਖੋਤਿਆਂ ਦੀਆਂ ਨੇ ਭੁਗਤਣੀਆਂ ਤੁਹਾਨੂੰ ਪੈਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ